ਲਓ ਜੀ, ਆਪਾਂ ਬਾਜੀ ਤੇ ਆ ਚੁੱਕੇ ਆ। ਲਓ ਬਾਈ ਜੀ, ਆਪਾਂ ਪਿੰਡ ਚਹਿਲਾਂ ਵਾਲੀ ਪਹੁੰਚ ਚੁੱਕੇ ਆ ਬਾਜੀ ਤੇ। ਆਹ ਦੇਖੋ, 27 ਤਰੀਕ, ਚੌਥਾ ਮਹੀਨਾ, 2024। ਤੇ ਆਪਣੇ ਜਾਨਵਰ ਆਹ ਦੋਨੇ ਛੱਡਣੇ ਆ, ਇੱਕ ਖੱਟੀਆਂ ਦਾ ਪੱਠਾ ਜਿਹਾ ਤੇ ਇੱਕ ਕਬੂਤਰੀ ਆ ਚਿੱਟੀਆਂ ਦੀ। ਤੇ ਥੋੜ੍ਹੇ ਕੁ ਟਾਈਮ ਨੂੰ ਬਸ ਓਲੇ ਲੱਗਣਗੇ। ਬਾਕੀ ਬਾਹਰ ਬੈਠੇ ਆ ਬਾਈ, ਉਧਰ ਰੰਗ ਰੁੰਗ ਭਰੀ ਜਾਂਦੇ ਆ।
ਓਏ ਆ ਜਾਓ ਬਾਈ, ਜਿਹੜਾ ਰਹਿ ਗਿਆ
ਚੱਲ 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 ਚੱਲ। ਲਓ ਜੀ, ਆਪਣੇ ਕਬੂਤਰੀ ਨੇ ਟਾਈਮ ਕਰਤਾ ਤੇ ਬੱਚਾ ਬਹਿ ਗਿਆ ਸੀ 3:30 ਵਜੇ। ਉਹ ਮੈਂ ਆਪ ਸਾਂਭਿਆ ਸੀ, ਥੋੜ੍ਹਾ ਜਿਹਾ ਸਾਂਭਣ 'ਚ ਫਲਟ ਪੈ ਗਿਆ। ਤੇ ਕਬੂਤਰੀ ਹੈ ਜਿਹੜੀ ਆਪਣੀ ਸਤਪਾਲ ਸੰਦੋਹਾ ਨੇ ਸਾਂਭੀ ਸੀ ਤੇ ਕਬੂਤਰੀ ਸਾਰਿਆਂ ਤੋਂ ਉੱਚੀ ਖੜ੍ਹੀ ਹੈ ਤੇ ਦੇਖਦੇ ਹਾਂ ਵੀ ਅੱਜ ਆ ਜੂਗੀ ਕਿ ਨਹੀਂ ਆਉਂਦੀ।
ਆਇਆ, ਆਇਆ, ਆਇਆ। ਸਤਪਾਲ ਸੰਦੋਹਾ ਨੇ ਸਾਂਭੀ ਆਪਣੀ ਕਬੂਤਰੀ ਬਾਈ, ਸਤਪਾਲ ਸੰਦੋਹਾ, ਜ਼ਿਲ੍ਹਾ ਬਠਿੰਡਾ। ਬਹੁਤ ਸਿਰਾ ਉੱਡੀ ਆ ਕਬੂਤਰੀ, ਸਾਰਿਆਂ ਨਾਲੋਂ ਉੱਚੀ ਆਹੀ ਖੜ੍ਹੀ ਆਪਣੀ ਕਬੂਤਰੀ। ਬਾਕੀ ਤਾਂ ਮੈਨੂੰ ਲੱਗਦਾ ਬਹਿ ਗਏ ਲੋਕਾਂ ਦੇ, ਬਾਕੀ ਫਿਰਦੇ ਆ ਪੰਜ ਸੱਤ ਕਬੂਤਰ। ਉੱਚੀ ਖੜ੍ਹੀ ਆ, ਉਹ ਜਾਂਦੀ ਸਾਹਮਣੇ, ਆ ਜਾਂਦੀ ਆ, ਆ ਫਿਰਦੀ ਆ ਟਾਵਰ ਦੇ ਉੱਤੇ, ਆ ਜਾਂਦੀ ਆ। ਪੂਰੀ ਬੰਦ ਖੜ੍ਹੀ ਆ ਕਬੂਤਰੀ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ। ਆ ਫਿਰਦੀ ਆ, ਆ ਜਾਂਦੀ ਆ, ਦੇਖੋ, ਚੈੱਕ ਕਰੋ। 7 ਤੋਂ 7 ਟਾਈਮ ਕੀਤਾ ਇਹਨੇ। ਮੁਸ਼ਕਲ ਹੈ, ਹੱਥ 'ਚ ਆਉਣੀ ਨਹੀਂ ਮੇਰੇ ਹਿਸਾਬ ਨਾਲ, ਕਬੂਤਰੀ ਉੱਚੀ ਬਹੁਤ ਵਗ ਗਈ।
ਲਓ ਜੀ, ਆਪਣਾ ਆਹ ਬੱਚਾ ਜਿਹਨੇ ਕਿ 3:30 ਵਜੇ ਬਹਿ ਗਿਆ ਸੀ ਤੇ ਆਪਣੀ ਕਬੂਤਰੀ ਦੇ ਪੈਸੇ ਮਿਲ ਗਏ, ਕਬੂਤਰੀ ਨਹੀਂ ਆਈ ਤੇ ਤੜਕੇ ਫੜਨ ਚੱਲਾਂਗੇ। ਤੇ ਆਹ ਦੇਖੋ ਜੀ, ਆਪਾਂ ਸਵੇਰੇ ਸਵੇਰੇ ਜਾ ਕੇ ਕਬੂਤਰੀ ਫੜ ਲਿਆਂਦੀ। ਇਹ ਬਹਿ ਗਈ ਸੀ 9 ਕੁ ਵਜੇ, ਕਿਸੇ ਦੇ ਘਰੇ ਬਹਿ ਗਈ ਸੀ ਤੇ ਆਪਾਂ ਫੜ ਲਿਆਂਦੀ ਤੇ ਹੁਣ ਇਹਦਾ ਟਰੀਟਮੈਂਟ ਕੀਤਾ। ਦੇਖੋ ਕਿ ਆਪਾਂ ਕਰ ਲਈ ਕਬੂਤਰੀ ਸਹੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ।